ਜਲੰਧਰ ਜ਼ਿਮਨੀ ਚੋਣਾਂ ਦੇ ਵਿੱਚ Aam Aadmi Party ਦੀ ਜਿੱਤ ਨੂੰ ਲੈ ਕੇ ਆਪ ਪਾਰਟੀ ਦੇ ਨੇਤਾ ਅਤੇ ਪਨਸਪ Punjab ਦੇ ਚੇਅਰਮੈਨ ਬਲਬੀਰ ਸਿੰਘ ਪੰਨੂ ਦੇ ਵੱਲੋਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਿੱਤ ਦੀ ਖੁਸ਼ੀ ਮਨਾਈ ਗਈ ਹੈ ਅਤੇ ਢੋਲ ਦੀ ਥਾਪ ਤੇ ਜਸ਼ਨ ਮਨਾਉਂਦੇ ਹੋਏ ਆਪ ਵਰਕਰਾਂ ਦੇ ਵੱਲੋਂ ਲੱਡੂ ਵੰਡੇ ਗਏ ਹਨ। ਉੱਥੇ ਹੀ ਚੇਅਰਮੈਨ Punjab ਬਲਬੀਰ ਸਿੰਘ ਪੰਨੂ ਦਾ ਕਹਿਣਾ ਸੀ ਕਿ ਅੱਜ Aam Aadmi Party ਦੀ ਇਤਿਹਾਸਕ ਜਿੱਤ ਹੋਈ ਹੈ। ਉਹਨਾਂ ਨੇ ਕਿਹਾ ਕਿ Aam Aadmi Party ਤੇ ਜੋ ਦੋ ਹਜ਼ਾਰ ਬਾਈ ਦੇ ਵਿੱਚ ਚੋਣਾਂ ਦੇ ਵਿੱਚ Punjab ਦੀ ਜਨਤਾ ਨੇ ਵਿਸ਼ਵਾਸ ਕੀਤਾ ਸੀ, ਇਹ ਉਸ ਦਾ ਨਤੀਜਾ ਹੈ ਅਤੇ ਉਸ ਤੋਂ ਬਾਅਦ ਜੋ ਆਪ ਦੇ ਵੱਲੋਂ ਲੋਕਾਂ ਦੇ ਨਾਲ ਵਾਅਦੇ ਕੀਤੇ ਗਏ ਸਨ, ਉਹਨਾਂ ਨੂੰ ਇੱਕ ਸਾਲ ਪੂਰਾ ਕਰਨ ਤੇ ਅੱਜ ਕੰਮਾਂ ਨੂੰ ਦੇਖਦੇ ਹੋਏ ਵੋਟਰਾਂ ਨੇ ਉਹਨਾਂ ਦੀ ਵੱਡੀ ਜਿੱਤ ਦੇ ਰੂਪ ਦੇ ਵਿੱਚ ਫਤਵਾ ਜਾਰੀ ਕੀਤਾ ਹੈ। ਉੱਥੇ ਹੀ ਚੇਅਰਮੈਨ ਬਲਬੀਰ ਸਿੰਘ ਪੰਨੂ ਦਾ ਕਹਿਣਾ ਸੀ ਕਿ Congress ਤੇ ਅਕਾਲੀ ਦਲ ਨੇ Punjab ਦੀ ਜਨਤਾ ਨੂੰ ਬਹੁਤ ਬੇਵਕੂਫ ਬਣਾਇਆ ਹੈ, ਜਦਕਿ ਅੱਜ Punjab ਦੇ ਲੋਕ ਉਹਨਾਂ ਦੋਵਾਂ ਦੀ ਰਾਜਨੀਤੀ ਨੂੰ ਸਮਝ ਚੁੱਕੇ ਹਨ ਅਤੇ ਹੁਣ Aam Aadmi Party ਤੇ ਉਹਨਾਂ ਦਾ ਵਿਸ਼ਵਾਸ ਹੈ। ਇਸ ਚੋਣ ਨਤੀਜੇ ਤੋਂ ਬਾਅਦ ਹੁਣ Punjab ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਬਦਲਾਅ ਦੇਖਣ ਨੂੰ ਮਿਲਣਗੇ।
ਸਾਰੇ Aam Aadmi Party ਦੇ ਜਿਹੜੇ ਸੱਚੇ ਸੁੱਚੇ ਯੋਧੇ ਆ ਆਮ ਘਰਾਂ ਦੇ, ਸਾਡੇ ਜਿਹੜੇ Aam Aadmi Party ਦੇ ਯੋਧੇ ਆ ਨਾ, ਬਹੁਤੇ ਅਮੀਰ ਘਰਾਂ ਦੇ ਨਹੀਂ, ਇਹ ਸਾਰੇ ਆਮ ਘਰਾਂ ਦੇ ਨੇ, ਪਰ ਆਪਣੀ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ ਇਹਨਾਂ ਸਾਰਿਆਂ ਬੂੰਦ ਬੂੰਦ ਆਪਣਾ ਸਮਾਂ ਕੱਢਿਆ। ਕੋਈ ਮੇਰਾ ਵੀਰ ਦਿਹਾੜੀਦਾਰ ਸੀ, ਕੋਈ ਮੇਰਾ ਵੀਰ ਛੋਟੇ ਕਾਰੋਬਾਰ ਵਾਲਾ ਸੀ, ਇਹਨਾਂ ਸਾਰਿਆਂ ਨੇ ਸਮਾਂ ਕੱਢਿਆ। ਜਿੰਨੇ ਵੀ ਜਲੰਧਰ ਵਾਸੀ ਦੀ ਉਹਨਾਂ ਸਮਾਂ ਕੱਢ ਕੇ ਘਰ ਘਰ ਜਾ ਕੇ ਪ੍ਰਚਾਰ ਕੀਤਾ। ਔਰ ਜਿਹੜੇ ਫਤਿਹਗੜ੍ਹ ਚੂੜੀਆਂ ਵਾਸੀ ਜਿਨ੍ਹਾਂ ਦੀ ਟੀਮ, ਜਿਨ੍ਹਾਂ ਦੀ ਡਿਊਟੀ ਲੱਗੀ ਸੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਨਾਲ ਨਾਲ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਪਾਰਟੀ ਨੇ ਬਹੁਤ ਵਧੀਆ ਸਾਨੂੰ ਇੱਕ ਬਾਈ ਦੇ ਵਿੱਚ ਫਤਵਾ ਦਿੱਤਾ ਸੀ, ਉਹ ਸਾਨੂੰ ਗਰੰਟੀਆਂ ਦਿੱਤੀਆਂ ਤੇ ਉਹਨਾਂ ਗਰੰਟੀਆਂ ਦੇ ਆਧਾਰ ਤੇ ਅੱਜ ਜਲੰਧਰ ਵਾਸੀਆਂ ਨੇ ਪਾਰਟੀ ਤੇ ਭਰੋਸਾ ਕੀਤਾ ਹੈ ਔਰ ਪਾਰਟੀ ਨੂੰ ਬੜੇ ਵੱਡੇ ਫਤਵੇ ਦੇ ਨਾਲ ਅੱਜ ਜਲੰਧਰ ਦੇ ਵਿੱਚ ਲੋਕ ਸਭਾ ਦੀ ਜੋ ਟਿਕਟ ਪਾਰਟੀ ਦੇ ਝੋਲੀ ਦੇ ਵਿੱਚ ਪਾਈ ਹੈ।
ਪੰਨੂ ਸਾਹਿਬ,
ਉਹ ਵੇਖੋ ਜੀ, ਜਿਹੜੇ ਮੁਕਾਬਲੇ ਇਲੈਕਸ਼ਨ ਦੇ ਵਿੱਚ ਮੁਕਾਬਲੇ ਹੁੰਦੇ ਨੇ, ਮੈਂ ਜਿੱਥੋਂ ਤੱਕ ਸਮਝਦਾ, ਕਿਉਂਕਿ ਲੋਕ ਅੱਜ ਕੱਲ੍ਹ ਲੀਡਰਾਂ ਨਾਲੋਂ ਜ਼ਿਆਦਾ ਸਮਝਦਾਰ ਨੇ। ਅੱਜ ਕੱਲ੍ਹ ਸੰਗਤ ਨੂੰ ਮੂਰਖ ਬਣਾਇਆ ਨਹੀਂ ਜਾ ਸਕਦਾ। ਸੰਗਤ ਨੂੰ ਮੂਰਖ ਪਹਿਲੇ ਟਾਈਮ ਤੇ ਜੋ ਅਕਾਲੀ ਕਾਂਗਰਸੀ ਦੋ ਪਾਰਟੀਆਂ ਸੀ, ਉਹ ਮੂਰਖ ਬਣਾ ਦਿੰਦੀਆਂ। ਅੱਜ ਕੱਲ੍ਹ ਸੰਗਤ ਜਾਣਦੀ ਹੈ, ਸੰਗਤ ਨੂੰ ਪਤਾ ਹੈ, ਸੰਗਤ ਨੂੰ ਪਤਾ ਹੈ ਝੂਠ ਕਿੱਧਰ ਔਰ ਸੱਚ ਕਿੱਧਰ ਹੈ। ਪਰ ਸੰਗਤ ਨੂੰ Aam Aadmi Party ਤੇ ਭਰੋਸਾ ਹੈ ਔਰ ਸੰਗਤ ਨੇ Aam Aadmi Party ਤੇ ਬੜੀਆਂ ਆਸਾਂ ਲਾਈਆਂ ਨੇ। ਔਰ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਨੇ, ਸਾਡੇ ਰਿੰਕੂ ਜੀ ਨੇ ਜੋ ਅੱਜ ਲਾਈਵ ਹੋ ਕੇ ਉਹਨਾਂ ਨੇ ਚੈਨਲਾਂ ਤੇ ਵੀ ਬੋਲਿਆ ਕਿ ਜੋ ਬਾਰਾਂ ਮਹੀਨੇ ਦਾ ਸਮਾਂ, ਮੈਂ ਬਾਰਾਂ ਮਹੀਨਿਆਂ ਦੇ ਵਿੱਚ ਜਿਹੜੇ ਜਿਹੜੇ ਵੀ ਹਲਕੇ ਦਾ ਜੋ ਜੋ ਵਿਧਾਨ ਸਭਾ ਬਣਦੇ ਹਲਕੇ ਨੇ, ਉੱਥੇ ਉਹਨਾਂ ਹਲਕਿਆਂ ਦਾ ਜੋ ਵਿਕਾਸ ਕਾਰਜਾਂ ਵਾਸਤੇ ਜੋ ਉਹਨਾਂ ਦਾ ਹੱਕ ਹੋਊਗਾ, ਉਹਨਾਂ ਦਾ ਹੱਕ ਉਹਨੂੰ ਦਿੱਤਾ ਜਾਊਗਾ ਔਰ ਬਾਰਾਂ ਮਹੀਨਿਆਂ ਤੋਂ ਬਾਅਦ ਕੰਮ ਕਰਕੇ ਵੋਟਾਂ ਮੰਗਣ ਆਵਾਂਗੇ। ਔਰ ਪਾਰਟੀ ਸਾਡੀ ਸੱਚੀ ਸੁੱਚੀ ਪਾਰਟੀ ਹੈ, ਸਾਨੂੰ ਪਤਾ ਝੂਠ ਨਹੀਂ ਬੋਲਣਾ ਆਉਂਦਾ। ਅਸੀਂ ਓਨੇ ਕੁ ਮੁੱਦੇ ਰੱਖਦੇ ਜਿੱਥੇ ਜਿੰਨਾ ਅਸੀਂ ਕੰਮ ਕਰ ਸਕਦੇ ਹਾਂ ਔਰ ਉਹਨੇ ਉਹਨਾਂ ਗਰੰਟੀਆਂ ਦੇ ਉੱਤੇ ਅਸੀਂ ਜਾ ਕੇ ਜਲੰਧਰ ਵਾਸੀਆਂ ਨੂੰ ਬੇਨਤੀ ਕੀਤੀ ਸੀ ਔਰ ਜਲੰਧਰ ਵਾਸੀਆਂ ਨੇ ਬਹੁਤ ਹੀ ਭਾਰੀ ਲੀਡ ਦੇ ਨਾਲ ਹਰ ਹਲਕੇ ਦੇ ਵਿੱਚੋਂ ਸਾਨੂੰ ਜਿਤਾਇਆ।
ਪੰਨੂ ਸਾਹਿਬ, ਜਿਮਨੀ ਚੋਣ ਤੇ ਬੜੀਆਂ ਆਸਾਂ ਰੱਖੀ ਬੈਠੇ ਨੇ।
ਵੇਖੋ ਜੀ, ਮੈਂ ਤੇ ਦੂਸਰੀਆਂ ਪਾਰਟੀਆਂ ਵਾਲਿਆਂ ਨੂੰ ਕਈ ਇੱਥੇ ਫਤਿਹਗੜ੍ਹ ਚੂੜੀਆਂ 'ਚ ਵੀ ਕਈ ਕਰਦੇ, ਮੈਂ ਵੇਖਿਆ ਛੋਟੀ ਛੋਟੀਆਂ ਹਰਕਤਾਂ। ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਵੀ ਆਰਾਮ ਨਾਲ ਜਾਂ ਤੇ ਆਪਣੇ ਕਾਰੋਬਾਰਾਂ ਤੇ ਲੱਗ ਜਾਓ, ਜਾਂ ਤੇ ਜਾਂ ਤੇ ਜਿਹੜਾ ਤੁਹਾਡੇ ਕੰਮ ਕੁਮ ਉਧਰ ਧਿਆਨ ਦਿਓ, ਐਵੇਂ ਸ਼ਰਾਰਤਾਂ ਛੱਡ ਦਿਓ। ਕਿਉਂਕਿ Aam Aadmi Party ਸੱਚੀ ਸੁੱਚੀ ਪਾਰਟੀ, Aam Aadmi Party ਲੋਕ ਸਮਝ ਚੁੱਕੇ ਆ। Aam Aadmi Party ਨੂੰ ਲੋਕਾਂ ਨੇ ਫਤਵਾ ਦੇਣਾ ਹੀ, ਕਿਉਂਕਿ Aam Aadmi Party ਦੇ ਲੋਕਾਂ ਨੂੰ ਭਰੋਸਾ ਹੈ। ਤੁਸੀਂ ਗਾਂਹ ਜਾ ਕੇ ਬਹੁਤ ਕੁਝ ਦੇਖਣ ਨੂੰ ਮਿਲੇਗਾ ਤੁਹਾਨੂੰ, ਪਿੰਡਾਂ ਦੇ ਵਿੱਚ ਪੰਚਾਇਤਾਂ ਦੇਖਣ ਨੂੰ ਮਿਲਣਗੀਆਂ ਤੁਹਾਨੂੰ, ਇੱਥੇ ਕਈ ਸਾਡੇ ਚੇਅਰਮੈਨ ਸਾਹਿਬ ਆਪ ਬਣਨਗੇ, ਹੋਰ ਵੀ ਕਈ ਸਾਡੀਆਂ ਇਲੈਕਸ਼ਨਾਂ ਅੱਗੇ ਆਉਣ ਵਾਲੀਆਂ। ਤੁਹਾਨੂੰ ਬਹੁਤ ਕੁਝ, ਸਾਡੇ ਹਲਕਾ ਵਾਸੀਆਂ ਨੂੰ ਬਹੁਤ ਕੁਝ, Punjab ਵਾਸੀਆਂ ਨੂੰ, ਹਲਕਾ ਵਾਸੀਆਂ ਨੂੰ ਬਹੁਤ ਕੁਝ ਦੇਖਣ।
S M Z news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।